ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ ਵੀਹ ਦਸੰਬਰ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਪਹੁੰਚੇ ਹਾਂ ਤੂੜੀ ਦੀ ਬੋਲੀ ਤੇ। ਤੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ ਤੂੜੀ ਦਾ ਰੇਟ ਰਿਹਾ ਪੰਜ ਸੌ ਰੁਪਏ ਤੱਕ ਤੇ ਅੱਜ ਦਾ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਂਦੇ ਆ। ਤੇ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਹਰਾ ਚਾਰਾ ਕੱਲ ਗਿਆ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਤੇ ਅੱਜ ਦਾ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਂਦੇ ਆ। ਬੋਲੀ ਲੱਗਣ 'ਚ ਸਿਰਫ ਪੰਜ ਦਸ ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਅੱਜ ਦਾ ਤੂੜੀ ਦਾ ਭਾਅ ਚੈੱਕ ਕਰਾਉਣੇ ਆ। ਤੇ ਅੱਜ ਨਾਗਾ ਆ ਸੱਤ ਨਾਗਾ ਤੇ ਸੱਤਾਂ ਨਾਗਾ ਦਾ ਅੱਜ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਅੱਜ ਤੁਹਾਨੂੰ ਚੱਲਦੇ ਆ ਤੂੜੀ ਦੀ ਬੋਲੀ ਤੇ ਤੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ। ਰੌਣਕ ਮੇਲਾ ਸਵੇਰੇ ਸਵੇਰੇ ਫੁੱਲ ਆ, ਧੁੰਦ 'ਚ ਵੀ। ਕਿਸਾਨ ਵੀਰੋ, ਪਹਿਲੀ ਟਰਾਲੀ ਆ ਤੇ ਪਹਿਲੀ ਟਰਾਲੀ ਦਾ ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ, ਪਚਵੰਜਾ, ਪਝੱਤਰ, ਅੱਸੀ, ਪੰਜ ਸੌ, ਪੰਜ ਸੌ ਰੁਪਇਆ, ਪੰਜ, ਦਸ, ਪੰਜ ਸੌ ਦਸ, ਪੰਦਰਾਂ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨਾ। ਪੰਜ ਸੌ ਪੱਚੀ ਰੁਪਏ ਬਾਈ ਲਿਖੀ।
ਲਓ ਜੀ, ਪਹਿਲੀ ਟਰਾਲੀ ਸੀਗੀ ਤੇ ਪਹਿਲੀ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਪੰਜ ਸੌ ਪੱਚੀ ਰੁਪਈਏ, ਬਹੁਤ ਵਧੀਆ ਰੇਟ ਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਿਹਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ। ਆਹ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ, ਵੀਡੀਓ ਨਾਲ ਜੁੜੇ ਰਹੋ।
ਇਹਦੀ ਹੈ ਬਾਈ ਅੰਦਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂ ਪਏ ਕਿ ਨਾ?
ਪੰਜ ਹੋਰ ਕਰ।
ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਦਾ ਕੋਈ? ਪੰਜ ਸੌ ਪੱਚੀ ਰੁਪਏ ਬਾਈ।
ਮਨਤਾਰ ਦੇ ਕੋਲ।
ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਪੱਚੀ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਚੈੱਕ ਕਰਾਉਣੇ ਤੇ ਤੂੜੀ ਦਾ ਰੇਟ ਚੈੱਕ ਕਰਾਉਣੇ। ਆਜੋ, ਆ ਰਹੀ ਤੂੜੀ, ਚੈੱਕ ਕਰ ਸਕਦੇ ਹੋ ਤੇ ਇਹਦਾ ਤੁਹਾਨੂੰ ਰੇਟ ਵੀ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ? ਬਾਹਰ ਦੀ ਬਾਲੀ ਤਾਂ ਨਹੀਂ ਵਿੱਚ ਮਾੜੀ ਮੋਟੀ। ਬੋਲੋ ਜੀ, ਇਹਦੇ ਨਾਲ ਦੀ ਆ। ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਪਚਵੰਜਾ, ਸੱਤਰ, ਪਝੱਤਰ, ਅੱਸੀ, ਨੱਬੇ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂ ਬਾਈ ਕਿਨੇ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ ਹੋਊਗਾ, ਸਾਢੇ ਚਾਰ ਸੌ, ਪਚਵੰਜਾ, ਸੱਠ, ਸੱਤਰ, ਸੱਤਰ ਰੁਪਏ ਬੋਲਾਂਗੇ ਨਾ, ਚਾਰ ਸੌ ਸੱਤਰ ਰੁਪਏ। ਬਾਈ ਕਿੱਥੇ ਜਾਣੀ ਹੈ? ਦੋ ਸੌ ਰੁਪਏ ਕਿਰਾਇਆ ਬਾਈ।
ਲਓ ਜੀ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਸੱਤਰ ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।